ਮੈਨੂੰ ਸੁਣਨ ਵਾਲੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਅੱਜ ਮੈਂ ਆਪ ਸਭ ਜੀ ਨੂੰ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਵਿੱਚੋਂ ਇੱਕ ਕਵਿਤਾ ਨੂੰ ਸੁਣਾਉਣ ਜਾ ਰਿਹਾ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਸਿਰਜਣਹਾਰ ਦੀ ਜੱਗ ਸਰਾਂ ਦਾ ਮੁਸਾਫਰ ਦਾ ਭਾਗ ਦੂਜਾ। ਕਿਉਂ ਬੰਦਿਆ ਝੂਠੀ ਮਾਇਆ ਜੋੜ ਰਿਹਾ ਏਂ, ਕਿਉਂ ਬੰਦਿਆ ਝੂਠੀ ਮਾਇਆ ਜੋੜ ਰਿਹਾ ਏਂ, ਤੇਰੇ ਨਾਲ ਨਹੀਂ ਜਾਣਾ ਇੱਕ ਧੇਲਾ ਓਏ ਬੰਦੇ। ਇਸ ਦੁਨੀਆ ਦੀਆਂ ਰੌਣਕਾਂ ਦੋ ਘੜੀਆਂ, ਪਲ ਵਿੱਚ ਜਾਣਾ ਵਿਛੜ ਮੇਲਾ ਓਏ ਬੰਦੇ, ਪਲ ਵਿੱਚ ਜਾਣਾ ਵਿਛੜ ਮੇਲਾ ਓਏ ਬੰਦੇ। ਇਹ ਜਗਤ ਸਰਾਂ ਸੋਹਣੇ ਸੁੰਦਰ ਮੁਸਾਫਰਾਂ ਦੀ, ਲੱਖਾਂ ਆਈ ਜਾਂਦੇ ਲੱਖਾਂ ਤੁਰੀ ਜਾਂਦੇ ਓਏ ਬੰਦੇ। ਇਸ ਜੱਗ ਉੱਤੇ ਰੱਜ ਕਰ ਨਾ ਜੀ ਸਕਿਆ ਕੋਈ, ਹੋਈ ਨਾ ਅੱਜ ਤੱਕ ਆਸ ਕਿਸੇ ਦੀ ਪੂਰੀ ਓਏ ਬੰਦੇ, ਹੋਈ ਨਾ ਅੱਜ ਤੱਕ ਆਸ ਕਿਸੇ ਦੀ ਪੂਰੀ ਓਏ ਬੰਦੇ। ਪਸਾਰੇ ਉੱਚੇ ਮਹਿਲ ਜਿਹੜੇ ਢਹਿੰਦੇ ਢਹੀ ਜਾਂਦੇ, ਖੁਰਦੇ ਖੁਰੀ ਜਾਂਦੇ ਤੇਰੀ ਅੱਖਾਂ ਦੇ ਸਾਹਮਣੇ ਓਏ ਬੰਦੇ। ਤੇਰੇ ਸਾਥੀਆਂ ਦੇ ਕਿੰਗਰੇ ਆਸਾਂ ਦੇ ਪੁਰੀ ਜਾਂਦੇ, ਫਿਰ ਕਿਉਂ ਐਵੇਂ ਲਾਵੇਂ ਮਨ ਆਪਣਾ ਸੋਹਣਿਆ। ਇਸ ਝੂਠੀ ਮਾਇਆ ਨਾਲ ਓ ਬੰਦੇ, ਇਸ ਝੂਠੀ ਮਾਇਆ ਨਾਲ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੋਂ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨੀ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਚੰਗੇ ਦੁਨੀਆ ਉੱਤੇ ਅਮਲ ਕਮਾ ਲਏ ਤੂੰ ਓਏ ਬੰਦੇ, ਚੰਗੇ ਦੁਨੀਆ ਉੱਤੇ ਅਮਲ ਕਮਾ ਲਏ ਤੂੰ ਓਏ ਬੰਦੇ। ਐਵੇਂ ਸਾਧਕਾ ਫਿਰ ਪਛਤਾਈ ਨਾ ਤੂੰ ਪਿਆਰੇ, ਤੇਰੇ ਕੰਮ ਆਉਣੇ ਜੋ ਤੂੰ ਚੰਗੇ ਕੀਤੇ ਅਮਲ ਓਏ ਬੰਦੇ। ਆਪਣੇ ਗੁਰੂਆਂ ਦੀਆਂ ਕਮਾਈਆਂ ਦੇਖ ਲੈ ਪਿਆਰੇ, ਰਹਿੰਦੀ ਦੁਨੀਆ ਤੱਕ ਰਹਿਣਾ ਨਾਮ ਜਿਨ੍ਹਾਂ ਦਾ ਓਏ ਬੰਦੇ, ਰਹਿੰਦੀ ਦੁਨੀਆ ਤੱਕ ਰਹਿਣਾ ਨਾਮ ਜਿਨ੍ਹਾਂ ਦਾ ਓਏ ਬੰਦੇ। ਗੁਰਮੁਖ ਬਣ ਕੇ ਕਰ ਲੈ ਰੀਸ ਗੁਰੂਆਂ ਦੀ ਪਿਆਰੇ, ਮਰਨ ਤੋਂ ਬਾਅਦ ਵੀ ਨਾ ਭੁੱਲਣ ਇਹ ਦੁਨੀਆ ਵਾਲੇ ਓਏ ਬੰਦੇ।
ਹਰ ਦਿਲ ਵਿੱਚ ਆਪਣਾ ਵਾਸਾ ਕਰ ਲੈ ਪਿਆਰੇ। ਮੁਸਾਫਰ ਵਿਦਾ ਹੋ ਜਾਵੇ ਪਰ ਮਿੱਠੀਆਂ ਯਾਦਾਂ ਹਰ ਦਿਲ ਅੰਦਰ ਛੱਡ ਜਾਵੇ ਓਏ ਬੰਦੇ। ਮਿੱਠੀਆਂ ਯਾਦਾਂ ਹਰ ਦਿਲ ਅੰਦਰ ਛੱਡ ਜਾਵੇ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨੀ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਗਿੱਲੀ ਮਿੱਟੀ ਦਾ ਮੜਕਾ ਹੈ ਤੂੰ ਓਏ ਬੰਦੇ, ਗਿੱਲੀ ਮਿੱਟੀ ਦਾ ਮੜਕਾ ਹੈ ਤੂੰ ਓਏ ਬੰਦੇ। ਟੁੱਟਦਿਆਂ ਕਿਤੇ ਦੇਰ ਨਹੀਂ ਲੱਗਣੀ ਏ ਪਿਆਰੇ। ਤੇਰੀ ਕੀਤੀ ਹੋਈ ਖੂਨ ਪਸੀਨੇ ਦੀ ਕਮਾਈ ਨੂੰ ਤੇਰੇ ਆਪਣਿਆਂ ਨੇ ਭੁੱਖੀਆਂ ਗਿਰਜਾਂ ਵਾਂਗ ਨੋਚਣਾ ਓਏ ਬੰਦੇ। ਤੇਰੇ ਆਪਣਿਆਂ ਨੇ ਭੁੱਖੀਆਂ ਗਿਰਜਾਂ ਵਾਂਗ ਨੋਚਣਾ ਓਏ ਬੰਦੇ। ਤੇਰੀ ਚਿਤਾ ਵੀ ਠੰਡੀ ਨਹੀਂ ਹੋਣ ਦੇਣੀ, ਤੈਨੂੰ ਵਾਂਗ ਪਤਾਸੇ ਪੋਰਨਾ ਓਏ ਬੰਦੇ। ਮੂਰਖ ਨਾ ਬਣ ਇੰਨਾ ਕਿਰਤ ਕਣਾਂ ਲਈ, ਕਲੇਸ਼ਾਂ ਦਾ ਭਾਂਬੜ ਮਗਨਾ ਓਏ ਬੰਦੇ। ਕਲੇਸ਼ਾਂ ਦਾ ਭਾਂਬੜ ਮਗਨਾ ਓਏ ਬੰਦੇ। ਤੇਰੇ ਮਰਨੇ ਦੀ ਚਿੰਤਾ ਤਾਂ ਕਿਸੇ ਨੂੰ ਨਹੀਂ ਪਿਆਰੇ, ਆਪਣੇ ਹੀ ਲਗਾਉਂਦੇ ਆਪਣੇ ਆਪਣੇ ਹਿੱਸੇ ਦਾ ਹਿਸਾਬ ਕਿਤਾਬ ਓਏ ਬੰਦੇ। ਆਪਣੇ ਆਪਣੇ ਹਿੱਸੇ ਦਾ ਹਿਸਾਬ ਕਿਤਾਬ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਜਮਕਾਲ ਤੇਰੇ ਆਗਮਨ ਤੋਂ ਪਿੱਛੇ ਪਿਆ ਓਏ ਬੰਦੇ, ਜਮਕਾਲ ਤੇਰੇ ਆਗਮਨ ਤੋਂ ਪਿੱਛੇ ਪਿਆ ਓਏ ਬੰਦੇ। ਸਮਝ ਲੈ ਮੌਤ ਨੇ ਛੱਡਣਾ ਨੀ ਪਿਆਰੇ, ਤੇਰੇ ਵੱਲੋਂ ਲਿਆ ਸਵਾਸ ਜੀਵਨ ਲਈ, ਛੱਡਿਆ ਮੌਤ ਲਈ ਸਮਝ ਲੈ ਓਏ ਬੰਦੇ, ਛੱਡਿਆ ਮੌਤ ਲਈ ਸਮਝ ਲੈ ਓਏ ਬੰਦੇ। ਤੇਰਾ ਸੱਜਾ ਪੈਰ ਸੁੱਖਾਂ ਵਾਲਾ ਪਿਆਰੇ, ਖੱਬਾ ਪੈਰ ਦੁੱਖਾਂ ਦਾ ਜਾਣ ਲੈ ਓਏ ਬੰਦੇ। ਤੇਰਾ ਜੀਵਨ ਸੁੱਖ ਦੁੱਖ ਦਾ ਜੋੜ ਹੈ ਸੋਹਣਿਆ, ਅਕਲਮੰਦ ਬੰਦੇ ਤੂੰ ਜਿਸ ਦੀ ਵੀ ਇੱਛਾ ਕਰੇਂਗਾ, ਉਹੀ ਦੂਰ ਭੱਜਦਾ ਪਿਆਰੇ ਓਏ ਬੰਦੇ। ਛੱਡ ਦੇ ਛਾਵਾਂ ਕਰਨੀਆਂ ਅੱਜ ਤੱਕ ਨਹੀਂ ਹੋਈਆਂ, ਕਿਸੇ ਦੀਆਂ ਇਸ ਜੱਗ ਉੱਤੇ ਪੂਰੀਆਂ ਓਏ ਬੰਦੇ, ਕਿਸੇ ਦੀਆਂ ਇਸ ਜੱਗ ਉੱਤੇ ਪੂਰੀਆਂ ਓਏ ਬੰਦੇ। ਤੇਰਾ ਜੀਵਨ ਦੁੱਖਾਂ ਨਾਲ ਭਰਿਆ ਪਿਆਰੇ, ਜਨਮ ਦੁੱਖ ਜੀਵਨ ਦੁੱਖ ਤੇ ਮੌਤ ਦਾ ਵਿਛੋੜਾ ਸਭ ਤੋਂ ਵੱਡਾ ਦੁੱਖ ਓਏ ਬੰਦੇ। ਸੁੱਖ ਦੇ ਮੂੰਹ ਲੱਗ ਕੇ ਦੁੱਖ ਤੋਂ ਮੂੰਹ ਨਾ ਮੋੜੀ ਪਿਆਰੇ, ਚੁੱਕ ਕਰ ਸਿਜਦਾ ਕਰੀਂ ਜੋ ਵੀ ਤੇਰੇ ਕੋਲ ਆਵੇ ਓਏ ਬੰਦੇ। ਚੁੱਕ ਕਰ ਸਿਜਦਾ ਕਰੀਂ ਜੋ ਵੀ ਤੇਰੇ ਕੋਲ ਆਵੇ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨੀ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਤੈਨੂੰ ਮੋਢਾ ਦੇ ਕਰ ਤੋਰਨਾ ਇਸ ਜਹਾਨ ਨੇ ਓਏ ਪਿਆਰੇ, ਤੈਨੂੰ ਮੋਢਾ ਦੇ ਕਰ ਤੋਰਨਾ ਇਸ ਜਹਾਨ ਨੇ ਓਏ ਪਿਆਰੇ। ਆਉਣਾ ਮਿੱਟੀ ਥੱਲੇ ਤੇਰੀ ਉੱਚੀ ਸ਼ਾਨ ਨੇ ਓਏ ਬੰਦੇ। ਕਾਹਨੂੰ ਕੀਮਤੀ ਸਵਾਸਾਂ ਨੂੰ ਗਵਾਇਆ ਪਿਆਰੇ, ਖਾਲੀ ਆਇਆ ਤੇ ਖਾਲੀ ਹੱਥ ਮੁੜਨਾ ਓਏ ਬੰਦੇ। ਖਾਲੀ ਆਇਆ ਤੇ ਖਾਲੀ ਹੱਥ ਮੁੜਨਾ ਓਏ ਬੰਦੇ। ਕੁਝ ਨਹੀਂ ਜਾਣਾ ਤੇਰੇ ਨਾਲ ਸੋਹਣਿਆ, ਕੂੜ ਕਰਮਾਂ ਚ ਲੰਘਦੇ ਜਾਂਦੇ ਤੇਰੇ ਗਰਮੀ ਅਤੇ ਸਿਆਲ ਓ ਬੰਦੇ, ਤੇਰੇ ਗਰਮੀ ਅਤੇ ਸਿਆਲ ਓਏ ਬੰਦੇ। ਮਤਹੀਨ ਕਿਉਂ ਹੋਇਆ ਫਿਰਦਾ ਏ ਪਿਆਰੇ, ਚਿੱਤ ਚੇਤੇ ਨੀ ਤੇਰੇ ਮਰਨਾ ਓਏ ਬੰਦੇ। ਮਾਨਸ ਜਨਮ ਕਿਉਂ ਮਿੱਟੀ ਚ ਪਿਆ ਰੋਲੇ ਪਿਆਰੇ, ਐਵੇਂ ਕਰ ਕਰ ਖੋਟੇ ਕਰਮ ਓਏ ਬੰਦੇ, ਐਵੇਂ ਕਰ ਕਰ ਖੋਟੇ ਕਰਮ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਸਿਰਜਣਹਾਰ ਦੀ ਜੱਗ ਸਰਾਂ ਚ ਜੇ ਰਹਿਣ ਤੂੰ ਆਇਆ ਓਏ ਬੰਦੇ, ਸਿਰਜਣਹਾਰ ਦੀ ਜੱਗ ਸਰਾਂ ਚ ਜੇ ਰਹਿਣ ਤੂੰ ਆਇਆ ਓਏ ਬੰਦੇ। ਨਾਨਕ ਵਾਂਗ ਕਰ ਲੈ ਸੱਚੇ ਨਾਮ ਦੀ ਕਮਾਈ ਸੋਹਣਿਆ, ਐਸੀ ਮੂਰਤ ਲਗਾ ਇਸ ਜੱਗ ਸਰਾਂ ਚ, ਇਹ ਜੱਗ ਵਾਲੇ ਨਾ ਮਿਟਾ ਸਕਣ ਓਏ ਬੰਦੇ, ਇਹ ਜੱਗ ਵਾਲੇ ਨਾ ਮਿਟਾ ਸਕਣ ਓਏ ਬੰਦੇ।
ਹਰ ਦਿਲ 'ਚ ਆਪਣੀ ਸੁੰਦਰ ਮੂਰਤ ਵਰਗਾ ਪਿਆਰਾ ਨਿਸ਼ਾਨ ਛੱਡ ਜਾ ਓਏ ਬੰਦੇ। ਕਮਾਈ ਕਰਕੇ ਅੰਮ੍ਰਿਤ ਨਾਮ ਦੀ ਪਿਆਰਿਆ, ਨਾਨਕ ਨਾਮ ਜਹਾਜ਼ ਦੀ ਟਿਕਟ ਕਟਾ ਲੈ ਓਏ ਬੰਦੇ। ਭਵ ਸਾਗਰ ਤੋਂ ਪਾਰ ਹੋਣ ਤੇ ਪਿਆਰਿਆ, ਸੁਣਿਆ ਧਰਮਰਾਜ ਵੀ ਨੀ ਮੰਗਦਾ ਹਿਸਾਬ ਕਿਤਾਬ ਓਏ ਬੰਦੇ। ਸੁਣਿਆ ਧਰਮਰਾਜ ਵੀ ਨੀ ਮੰਗਦਾ ਹਿਸਾਬ ਕਿਤਾਬ ਓਏ ਬੰਦੇ। ਮੰਨ ਕਰਤਾਰ ਦਾ ਕਹਿਣਾ ਮੇਰੇ ਪਿਆਰਿਆ ਮਿੱਤਰਾ, ਦੱਸ ਤੂੰ ਕੀ ਲੈਣਾ ਇਸ ਝੂਠੀ ਦੁਨੀਆ ਤੋਂ ਏ ਬੰਦੇ। ਦੱਸ ਤੂੰ ਕੀ ਲੈਣਾ ਇਸ ਝੂਠੀ ਦੁਨੀਆ ਤੋਂ ਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨੀ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨੀ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਸਤਿ ਸ੍ਰੀ ਅਕਾਲ।